ਥਾਣਾ ਬਿਲਗਾ ਅਧੀਨ ਆਉਂਦੇ ਪਿੰਡ ਰਾਮੇਵਾਲ ਵਿਖੇ ਦਿਨ ਦਿਹਾੜੇ ਗੁਰਦੁਆਰਾ ਸਾਹਿਬ ਦੀ ਗੋਲਕ ਚੋਰੀ ਕੀਤੇ ਜਾਣ ਦੀ ਖਬਰ ਸਾਹਮਣੇ ਆਈ ਹੈ। ਗੁਰਦੁਆਰਾ ਸਾਹਿਬ ਦੇ ਕਮੇਟੀ ਮੈਂਬਰਾਂ ਅਤੇ ਪਿੰਡ ਦੇ ਮੋਹਤਬਰਾਂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਪਿੰਡ ਦੇ ਹੀ ਕੁਝ ਵਿਅਕਤੀਆਂ ਵੱਲੋਂ ਗੁਰਦੁਆਰਾ ਸਾਹਿਬ ਦੀ ਗੋਲਕ ਚੋਰੀ ਕਰ ਲਏ ਜਾਣ ਤੋਂ ਬਾਅਦ ਉਸ ਨੂੰ ਤੋੜ ਕੇ ਉਸ ਵਿੱਚੋਂ ਮਾਇਆ ਕੱਢ ਲਈ ਜਾਂਦੀ ਹੈ। ਉਹਨਾਂ ਇਹ ਵੀ ਦੱਸਿਆ ਕਿ ਇਹ ਸਾਰੀ ਘਟਨਾ ਸੀਸੀਟੀਵੀ ਕੈਮਰਿਆਂ ਵਿੱਚ ਰਿਕਾਰਡ ਹੋ ਗਈ ਸੀ ਅਤੇ ਬਿਲਗਾ ਪੁਲਿਸ ਹੁਣ ਇਸ ਦੀ ਛਾਣਬੀਣ ਕਰਨ ਵਿੱਚ ਲੱਗੀ ਹੋਈ ਹੈ ਅਤੇ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਕਰਨ ਦੀ ਗੱਲ ਵੀ ਕਹੀ ਜਾ ਰਹੀ ਹੈ। ਗੁਰਦੁਆਰਾ ਸਾਹਿਬ ਦੇ ਕਮੇਟੀ ਮੈਂਬਰਾਂ ਨੇ ਕਿਹਾ ਹੈ ਕਿ ਜਿਹੜੇ ਅੱਜ ਦਿਨ ਦਿਹਾੜੇ ਗੈਰਕਾਨੂੰਨੀ ਢੰਗ ਨਾਲ ਗੋਲਕ ਚੋਰੀ ਕਰ ਸਕਦੇ ਹਨ, ਉਹ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਵੀ ਕਰ ਸਕਦੇ ਹਨ। ਇਸ ਕਰਕੇ ਇਹਨਾਂ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਕਰਨ ਦੀ ਮੰਗ ਕੀਤੀ ਜਾਂਦੀ ਹੈ।
ਹਾਂਜੀ ਸਰ, ਕੀ ਨਾਮ ਜੀ?
ਮੇਰਾ ਨਾਮ ਬਲਕਾਰ ਸਿੰਘ, ਪਿੰਡ ਰਾਮੇਵਾਲ।
ਕਿਹੜਾ ਪਿੰਡ ਜੀ? ਕੀ ਮਾਮਲਾ ਜੀ, ਤੁਸੀਂ ਮੀਡੀਆ ਬੁਲਾਇਆ?
ਮੀਡੀਆ ਇਸ ਕਰਕੇ ਬੁਲਾਇਆ ਜੀ, ਅਸੀਂ ਪਿੰਡ ਦੇ ਵਿੱਚ ਅੱਜ ਛਬੀਲ ਲਵਾਈ ਸੀਗੀ ਠੰਡਿਆਂ ਦੀ ਸਕੂਲ ਦੇ ਕੋਲ। ਉੱਥੇ ਸਾਨੂੰ ਰਿਪੋਰਟ ਮਿਲੀ ਬਈ ਗੁਰਦੁਆਰਾ ਸਾਹਿਬ ਵਿੱਚ ਗੋਲਕ ਮੌਜੂਦ ਨਹੀਂ ਹੈਗੀ, ਗੋਲਕ ਉਹ ਬੰਦਾ ਉਠਾ ਕੇ ਲੈ ਗਿਆ। ਜਦੋਂ ਅਸੀਂ ਜਾ ਕੇ ਦੇਖੀ ਤਾਂ ਗੋਲਕ ਉੱਥੇ ਹੈ ਨਹੀਂ ਸੀ। ਉਸ ਤੋਂ ਬਾਅਦ ਅਸੀਂ ਪੁਲਿਸ ਨੂੰ ਰਿਪੋਰਟ ਕੀਤੀ, ਪੁਲਿਸ ਵਾਲੇ ਆਏ, ਪੁਲਿਸ ਵਾਲਿਆਂ ਦੀ ਹਾਜ਼ਰੀ ਦੇ ਵਿੱਚ ਅਸੀਂ ਸੀਸੀਟੀਵੀ ਕੈਮਰੇ ਚੈੱਕ ਕੀਤੇ।
ਜੀ।
ਉੱਥੇ ਦੇਖਿਆ ਵੀ ਬੰਦੇ ਗੋਲਕ ਚੱਕ ਕੇ ਤਾਂ ਗੋਲਕ ਨੂੰ ਭੰਨ ਰਹੇ ਉਹਦਾ ਲੋਕ।
ਜੀ।
ਅਤੇ ਬੰਦੇ ਪਿੰਡ ਦੇ ਸੀਗੇ ਜੀ ਉਹ।
ਕੌਣ ਬੰਦੇ ਸਰ ਸੀਗੇ ਉਹ ਕਿਹੜੇ ਗੋਲਕ ਭੰਨ ਰਹੇ ਸੀ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ? ਅੱਛਾ ਜੀ, ਨਾਂ ਲਿਖਾ ਦਿੱਤੇ ਜੀ ਉਹਨਾਂ ਦੇ?
ਹਾਂਜੀ, ਹਾਂ, ਨਾਂ ਲਿਖਾ ਦਿੱਤੇ ਆ ਪੁਲਿਸ ਵਾਲੇ, ਨਾਂ ਅਸੀਂ ਉਹਨਾਂ ਦੇ ਲਿਖਾਤੇ ਆ। ਹਾਂਜੀ। ਅਤੇ ਉੱਥੇ
ਸਰ, ਉਹਨਾਂ ਨੂੰ ਕੀ ਲੋੜ ਪੈ ਗਈ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਗੱਲਾ ਭੰਨਣ ਦੀ? ਕਿਹੜੀ ਉਹਦੀ ਚਾਬੀ ਉਹਨਾਂ ਦੀ ਜਿੰਦਾ ਖੋਲ੍ਹ ਸਕਦੇ ਸੀ ਉਹ?
ਚਾਬੀ ਸਾਡੇ ਕੋਲ ਆ, ਸਾਡੇ ਕੋਲ ਆਏ ਨਹੀਂ ਚਾਬੀ ਲੈਣ ਹੁਣ ਅਸੀਂ ਇਹਦੇ ਬਾਰੇ।
ਮੰਨ ਲਓ ਤੁਸੀਂ ਕਹਿੰਦੇ ਵੀ ਕਿਹੜੇ ਕਮੇਟੀ ਮੈਂਬਰ ਤੁਸੀਂ, ਚਾਬੀ ਤੁਹਾਡੇ ਕੋਲ ਆ, ਪਰ ਕਿਹੜੀ ਗੋਲਕ ਭੰਨੀ ਉਹ ਕਿਸੇ ਹੋਰ ਨੇ ਭੰਨੀ ਆ।
ਹਾਂਜੀ ਹਾਂਜੀ, ਉਹ ਹੋਰ ਨੇ ਭੰਨੀ।
ਉਹ ਕਾਹਦੇ ਭੰਨੀ ਜੀ ਉਹਨਾਂ ਨੇ, ਕੀ ਮਾਮਲਾ?
ਉਹ ਹੁਣ ਸਾਨੂੰ ਨਹੀਂ ਇਹਦੇ ਬਾਰੇ ਪਤਾ ਹੀ ਕਾਹਤੋਂ ਭੰਨੀ ਹੋਊ।
ਹੂੰ।
ਹਾਂਜੀ, ਅਸੀਂ ਮੰਗ ਕਰਦੇ ਹਾਂ ਵੀ ਉਹਨਾਂ 'ਤੇ ਕਾਰਵਾਈ ਹੋਣੀ ਚਾਹੀਦੀ ਆ, ਸਾਨੂੰ ਇਨਸਾਫ ਮਿਲਣਾ ਚਾਹੀਦਾ।
ਕੀ ਮੰਗ ਕਰਦੇ ਜੀ?
ਮੌਕੇ ਦੇ ਸਰਪੰਚ ਸਾਹਿਬ ਨੂੰ ਕੋਈ ਇਹਦੇ ਬਾਰੇ ਇਤਰਾਜ਼ ਜਾਂ ਕੁਛ ਹੋ ਗਈ ਜੀ?
ਹਾਂਜੀ, ਸਰਪੰਚ ਸਾਹਿਬ ਨੂੰ ਦੱਸਿਆ ਜੀ।
ਜੀ।
ਹਾਂਜੀ, ਫੋਨ 'ਤੇ ਅਸੀਂ ਉਹਨਾਂ ਨਾਲ ਕੰਟੈਕਟ ਕੀਤਾ।
ਠੀਕ ਹੈ ਜੀ। ਕੀ ਨਾਮ ਸਰ?
ਮੈਂ ਜਗਦੀਸ਼ ਸਿੰਘ, ਪਿੰਡ ਰਾਮੇਵਾਲ।
ਅ, ਤੁਸੀਂ ਮੌਜੂਦਾ ਸਰਪੰਚ ਹੋ?
ਹਾਂਜੀ, ਮੌਜੂਦਾ। ਹੁਣ ਤਾਂ ਜੀ ਇੱਦਾਂ ਹੋ ਗਿਆ, ਹੁਣ ਤਾਂ ਦੂਜਾ ਇੱਦਾਂ ਵੀ ਲੈ ਲਿਆ ਚਾਰਜ। ਪਰ ਇੱਕ ਗੱਲ ਆ ਬਈ, ਜਿਹੜੀ ਸਾਡੇ ਪਿੰਡ ਵਾਰਦਾਤ ਹੋਈ ਹੈ ਨਾ ਅੱਜ, ਇਹ ਸਾਨੂੰ ਕਿਸੇ ਗੱਲ ਦਾ ਨਹੀਂ ਪਤਾ ਸੀ। ਇਹ ਨਹੀਂ ਕਿਉਂ ਕੀਤੀ, ਕਾਹਤੋਂ ਕੀਤੀ, ਸਾਨੂੰ ਕੋਈ ਪਤਾ ਨਹੀਂ। ਦੂਜੀ ਗੱਲ ਇਹ ਨਹੀਂ, ਅੱਜ ਤਾਂ ਗੋਲਕ ਭੰਨੀ ਆ, ਕੱਲ੍ਹ ਨੂੰ ਕੋਈ ਹੋਰ ਵੀ ਨੁਕਸਾਨ ਹੋ ਸਕਦਾ। ਕਮੇਟੀ ਦਰਜ ਹੋਈ ਆ, ਜੇ ਕੋਈ ਕੱਲ੍ਹ ਨੂੰ ਨੁਕਸਾਨ ਹੋ ਗਿਆ, ਇਹਨਾਂ ਨੂੰ ਕਿਸੇ ਨੂੰ ਪੁੱਛਣਾ, ਸਾਨੂੰ ਹਰ ਇੱਕ ਬੰਦੇ ਨਹੀਂ ਪੁੱਛਣਾ ਭਾਈ ਤੁਹਾਡੀ ਕਮੇਟੀ ਸੀ। ਜੇ ਕੋਈ ਉੱਪਰੋਂ ਆ ਗਿਆ, ਕੋਈ ਵੀ ਪ੍ਰਸ਼ਾਸਨ ਦਾ ਬੰਦਾ ਆ ਸਕਦਾ, ਜੇ ਆਣ ਕੇ ਉਹ ਸਾਨੂੰ ਪੁੱਛੂਗਾ ਵੀ ਭਾਈ ਕੀ ਵਾਰਦਾਤ ਆ। ਜਦ ਅੱਜ ਨਹੀਂ ਸਾਨੂੰ ਪਤਾ ਲੱਗ ਸਕਦਾ, ਕੱਲ੍ਹ ਨੂੰ ਵੀ ਸਾਨੂੰ ਨਹੀਂ ਲੱਗ ਸਕਦਾ। ਇਸ ਕਰਕੇ ਇਸ ਗੱਲ ਦੀ ਜਿਹੜੀ ਆ ਸਾਡੀ ਇਨਸਾਫ ਸਾਨੂੰ ਦਵਾਇਆ ਜਾਵੇ। ਇਸੇ ਕਰਕੇ ਅਸੀਂ ਇਕੱਠੇ ਹੋਏ ਆ, ਬਾਕੀ ਮੀਡੀਆ ਬੁਲਾਇਆ, ਪੁਲਿਸ ਵੀ ਬੁਲਾਈ, ਅਸੀਂ ਮੌਕਾ ਦਿਖਾਤਾ ਆ। ਬਾਕੀ ਪ੍ਰਸ਼ਾਸਨ ਦੀ ਮਰਜ਼ੀ ਆ, ਜੋ ਸਾਨੂੰ ਨਿਆਂ ਦੇਣਾ ਉਹ ਪ੍ਰਸ਼ਾਸਨ ਦੇਣਾ, ਅਸੀਂ ਤਾਂ ਕੁਛ ਨਹੀਂ ਕਰ ਸਕਦੇ।
ਠੀਕ ਹੈ ਜੀ।
ਤੇ ਸਾਡੇ ਪਿੰਡ ਰਾਮੇਵਾਲ ਦੇ ਵਿੱਚ ਅੱਜ ਗੋਲਕ ਚੋਰੀ ਹੋਈ ਆ ਤੇ ਕੱਲ੍ਹ ਨੂੰ ਮਹਾਰਾਜ ਦੇ ਸਰੂਪਾਂ ਦੀ ਵੀ ਬੇਅਦਬੀ ਹੋ ਸਕਦੀ ਆ। ਇਹਨਾਂ ਦੋਸ਼ੀਆਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਸਾਡੇ ਨਗਰ ਨੂੰ ਇਨਸਾਫ ਦਿੱਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।